ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਕਿਵੇਂ ਇਹ ਐਕਸੀਡੈਂਟ ਵਾਪਰਿਆ? ਤੁਸੀਂ ਪ੍ਰਤੱਖ ਸੀਗੇ, ਦੇਖਿਆ ਕਿਵੇਂ ਮਗਰ ਆ ਰਹੇ ਸੀ, ਕੀ ਕਿਵੇਂ ਵਾਪਰਿਆ ਇਹ?
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ 26 27 ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮਐਨਐਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਹੀ ਲੈ ਕੇ ਆ ਰਹੇ ਸੀ ਇਹ?
ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ?
ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਟੀਚਰ ਆਏ ਆ ਉੱਥੇ ਸਕੂਲ ਦੇ ਵਿੱਚ, ਬੱਚਿਆਂ ਨੂੰ ਮਤਲਬ ਐਡਮਿਟ ਨਹੀਂ ਕਰਵਾ ਰਹੇ। ਜਿਹੜੇ ਬੱਚੇ ਦੂਜੇ ਆ ਉਹਨਾਂ ਨੂੰ ਕਹਿੰਦੇ ਤੁਸੀਂ ਸਕੂਲ ਚੱਲੋ, ਛੇਤੀ ਸਕੂਲ ਚੱਲੋ। ਸਕੂਲ ਜਾਣ ਦਾ ਮਤਲਬ ਕੀ? ਬੱਚਿਆਂ ਨੂੰ ਸਾਰੇ ਚੈੱਕ ਕਰਾਓ।
ਟੀਚਰ ਦਾ ਨਾਮ ਪਤਾ ਕਿਸੇ ਦਾ?
ਹਾਂਜੀ।
ਟੀਚਰ ਦਾ ਨਾਮ ਪਤਾ ਕਿਸੇ ਦਾ ਜਿਹੜਾ ਸੀ?
ਨਾਂ ਨਹੀਂ ਪਤਾ ਜੀ, ਉਹਨਾਂ ਬੁੱਢਾ ਸੀਗਾ ਟੀਚਰ ਕੋਈ, ਉਹ ਬੱਚਿਆਂ ਨੂੰ ਕਹਿ ਰਿਹਾ ਤੁਸੀਂ ਸਕੂਲ ਚਲੋ, ਸਕੂਲ ਚਲੋ। ਸਕੂਲ ਜਾਣ ਦਾ ਕੀ ਮਤਲਬ ਹੈ? ਸਾਰੇ ਬੱਚਿਆਂ ਦਾ ਇਲਾਜ ਕਰਵਾਓ, ਦੇਖੋ ਸਾਰੇ ਬੱਚੇ ਦੇਖੋ ਵੀ ਦੇਖਭਾਲ ਕਰਨੀ ਚਾਹੀਦੀ ਆ। ਹਾਂਜੀ।
ਕੋਈ ਪੁਲਿਸ
ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਉਹ ਮਾਸਟਰ ਜੀ ਦਾ ਮੁੰਡਾ ਹੈਗਾ, ਠੀਕ ਆ ਜੀ, ਉਹ ਸਕੂਲਾਂ ਵਾਲੇ ਮਾੜੀ ਮੋਟੀ ਗੌਰ ਰੱਖਣੀ ਚਾਹੀਦੀ ਆ। ਉਹ ਕਹਿੰਦਾ ਜੀ ਮੈਂ ਲੋਕਾਂ ਦੇ ਖੇਤਾਂ 'ਚ ਤੁਰਿਆ ਫਿਰਦਾ, ਕਿਸਾਨ ਉਹਨੇ ਖੇਤ ਨਹੀਂ ਜਾਂਦੇ ਨਾ ਮੈਂ ਖੇਤ ਜਾਂਦਾ। ਉਹਨੇ ਖੇਤਾਂ 'ਚ ਕੀ ਕਰਨਾ ਜਾ ਕੇ? ਉਹ ਸਕੂਲਾਂ ਜਾਵੇ। ਆ ਇਹ ਪ੍ਰਸ਼ਾਸਨ ਨੂੰ ਤਾਂ ਉਹਨੇ ਗੱਡੀਆਂ ਲੈ ਕੇ ਦੇ ਦਿੱਤੀਆਂ ਕਰੋੜ ਕਰੋੜ ਰੁਪਏ ਦੀਆਂ, ਸਕੂਲਾਂ 'ਚ ਇੱਕ ਬੱਸ ਨਹੀਂ ਲੈ ਕੇ ਦਿੱਤੀ ਜਿਹਨੇ ਬੱਚਿਆਂ ਦੀ ਜ਼ਿੰਦਗੀ ਬਣਨੀ ਆ, ਜਿਹਨਾਂ ਨੇ ਭਵਿੱਖ ਚਲਾਉਣਾ ਜੀ ਪੂਰਾ ਪੂਰਾ ਬੱਚਿਆਂ ਦਾ, ਠੀਕ ਹੈ ਜੀ। ਇਹਦਾ ਪੁਰਾਣੀਆਂ ਬੱਸਾਂ, ਬਾਬੇ ਆਲਮੇ ਦੀਆਂ ਬੱਸਾਂ, ਇਹ ਬੱਸਾਂ ਬਹੁਤ ਸਕੂਲਾਂ ਵਿੱਚ ਸਹੂਲਤਾਂ ਦੇਣ। ਤੇ ਇਹਦਾ ਪੁਲਿਸ ਨੂੰ ਕਹਿੰਦੇ ਅਸੀਂ ਕਰੋੜ ਕਰੋੜ ਰੁਪਏ ਦੀਆਂ ਬੱਸਾਂ ਲੈ ਕੇ ਦੇਣਾ, ਪੁਲਿਸ ਦਾ ਕੀ ਕੰਮ?
ਇਹ ਸਰਕਾਰੀ ਸਕੂਲ ਦੀ ਬੱਸ ਆ?
ਇਹ ਸਰਕਾਰੀ ਸਕੂਲ ਦੀ ਬੱਸ ਆ ਜੀ।
ਓਕੇ, ਜਿਹਦੀ ਹਾਲਤ ਖਸਤਾ।
ਹਾਲਤ ਖਰਾਬ ਆ ਜੀ।
ਜਿਹੜੇ ਡਰਾਈਵਰ ਵੀ ਇਹਨਾਂ ਨੇ ਪ੍ਰਾਈਵੇਟ ਰੱਖੇ ਆ?
ਡਰਾਈਵਰ ਪ੍ਰਾਈਵੇਟ ਰੱਖੇ ਆ, ਠੇਕਾ ਸਿਸਟਮ ਆ, ਕੋਈ ਕਿਤੇ ਨੌਕਰੀਆਂ ਦੇ ਨਹੀਂ ਰਹੇ। ਦੇਖੋ ਕਿੰਨੇ ਡਰਾਈਵਰ ਫਿਰਦੇ ਆ, ਵਧੀਆ ਡਰਾਈਵਰ ਰੱਖੋ ਤੁਸੀਂ, ਕੋਈ ਦਾਰੂ ਪੀਣ ਵਾਲੇ ਡਰਾਈਵਰ ਰੱਖੇ ਇਹਨਾਂ ਦੇ।
ਦਰਸ਼ਨ।
ਕਿਹੜਾ ਪਿੰਡ ਆ ਤੁਹਾਡਾ?
ਬੱਧਨੀ ਖੁਰਦ।
ਬਈ ਕਿੱਥੋਂ ਲੈ ਕੇ ਆ ਰਹੇ ਸੀ ਬੱਚਿਆਂ ਨੂੰ?
ਆਪਣੇ ਬੱਧਨੀ ਖੁਰਦ ਤੋਂ ਤੁਰਿਆ ਸੀ, ਮੈਂ ਨਿਹਾਲ ਸਿੰਘ ਜਾਣਾ ਸੀਗਾ।
ਇਧਰੋਂ ਬਾਇਆ ਕਿੱਧਰ? ਰਾਮਾ ਇੱਧਰ ਪਿੰਡਾਂ ਵਿੱਚ ਨਹੀਂ ਹੋ ਗਿਆ?
ਰਾਮਾ, ਕੁੱਸਾ, ਲੋਪੋ।
ਤੇ ਇਹ ਕਿਹੜੇ ਸਕੂਲ ਦੀ ਬੱਸ ਆ ਇਹ?
ਮੈਂ ਨਿਹਾਲ ਸਿੰਘ।
ਕਿਹੜੇ ਸਕੂਲ ਦੀ ਆ?
ਐਮੀਨੈਂਸ ਜੀ।
ਓਕੇ, ਤੇ ਬੱਚੇ ਕਿੰਨੇ ਸੀ ਇਹਦੇ ਵਿੱਚ?
ਇਹਦੇ ਹੋਣਗੇ ਵਿੱਚ 25-26 ਹੋਣਗੇ।
ਇਹ ਪਲਟਣ ਦਾ ਕਾਰਨ ਕੀ ਬਣਿਆ?
ਇਹ ਬਸ ਉੱਦਾਂ ਹੀ ਕੱਟ ਵਿੱਚ ਵੱਜ ਗਿਆ ਇੱਥੇ।
ਤੇ ਬੱਚਿਆਂ ਦੇ ਕਿੰਨੇ ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬੱਚਿਆਂ ਹਾਲਤ ਤਾਂ ਕੁਛ ਨਹੀਂ, ਦੋ ਜਵਾਕਾਂ ਦਾ ਬਸ।
ਤੇ ਨਹੀਂ, ਤੁਹਾਡੇ ਕੋਈ ਸਕੂਲ ਦਾ ਕੋਈ ਆਈ ਮੈਨੇਜਮੈਂਟ ਆਈ ਇੱਥੇ? ਤੁਸੀਂ ਦੱਸਿਆ ਉਹਨਾਂ ਨੂੰ ਵੀ ਐਕਸੀਡੈਂਟ ਹੋ ਗਿਆ?
ਅਜੇ ਤਾਂ ਕੋਈ ਨਹੀਂ ਪਹੁੰਚਿਆ।
ਬੱਚਿਆਂ ਨੂੰ ਕੌਣ ਲੈ ਕੇ ਗਿਆ ਫਿਰ ਇੱਥੋਂ?
ਇਹ ਤਾਂ ਆਪਾਂ ਆਪਣੇ ਪ੍ਰਾਈਵੇਟ ਲੈ ਕੇ ਗਏ ਬੰਦੇ।
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਸਰ, ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ 40 ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਛ ਠੀਕ ਆ, ਕੁਛ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ 65 ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ 56 ਸਾਲ ਤੋਂ ਉੱਪਰ ਹੋ ਜਾਂਦਾ ਉਹ ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਡਾਕਟਰ ਸਾਹਿਬ ਦੱਸਣਗੇ।